ਫਿਰ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਭਾਈ ਸਾਧ ਤਾਂ ਰਾਜਿਆਂ ਵਾਂਗੂ ਵੀ ਰਹਿ ਲੈਂਦਾ, ਸਾਧ ਨਗਨ ਵੀ ਰਹਿ ਲੈਂਦਾ, ਉਹਦੀ ਅਵਸਥਾ ਤੇ ਕੋਈ ਫਰਕ ਨਹੀਂ ਹੁੰਦਾ। ਕਹਿੰਦੇ ਪਰਮਜੀਤ ਚੰਗਾ ਫਿਰ ਅੱਜ ਤੋਂ ਬਾਅਦ ਨਵਾਂ ਕੱਪੜਾ ਨਹੀਂ ਪਾਉਣਾ
ਜੀ।
ਅੱਜ ਤੱਕ ਉਹ ਨਵਾਂ ਕੱਪੜਾ ਨਹੀਂ ਪਾਉਂਦੇ। ਅੱਜ ਵੀ ਭਾਵੇਂ ਉਹ ਮੁਖੀ ਬਣ ਗਏ ਨੇ,
ਹਾਂਜੀ,
ਅੱਜ ਵੀ ਉਹਨਾਂ ਨੂੰ ਕੋਈ ਵਸਤਰ ਭੇਟ ਕਰਦਾ, ਵਸਤਰ ਸਵਾ ਕੇ ਨਾਲ ਕਿਸੇ ਸੇਵਾਦਾਰ ਨੂੰ ਕਹਿੰਦੇ ਨੇ ਤੂੰ ਹੁਣ ਇਹਨੂੰ 5-7 ਦਿਨ 10 ਦਿਨ ਪਾ ਲੈ, ਵੀ ਬਿਲਕੁਲ ਨਵਾਂ ਮੈਂ ਨਹੀਂ ਪਾਣਾ, ਮੈਨੂੰ ਹੁਕਮ ਨਹੀਂ ਵੱਡਿਆਂ ਦਾ। ਇਹ ਹੁੰਦਾ ਬਚਨ ਮੰਨਣਾ। ਅੱਜ ਵੀ ਉਹਨਾਂ ਦੇ ਕਈ ਵਾਰ ਦੇਖੀ ਤਾਂ ਜੋੜੇ ਟੁੱਟੇ ਹੁੰਦੇ ਨੇ।
ਹਾਂਜੀ।
ਏਡੀ ਸੰਪਰਦਾ ਦਾ ਨਾਂ ਹੋਏ ਅਸਥਾਨ ਦਾ ਇੰਨਾ ਨਾਮ ਹੋਏ, ਦੁਨੀਆ ਝੁਕਦੀ ਹੋਏ
ਜੀ, ਜੀ।
ਅਸੀਂ ਤਾਂ ਆਪ ਇੱਥੇ ਗੱਲਾਂ ਕਰਦੇ ਹੁੰਦੇ ਆ ਵੀ ਜੇ ਕੋਈ ਹੋਰ ਮਤਲਬ ਮੰਨ ਲਓ ਵੀ ਮੁਖੀ ਬਣ ਜਾਂਦਾ ਹੰਸਾਲੀ ਸਾਹਿਬ ਦਾ, ਹੋ ਸਕਦਾ ਹੁਣ ਨੂੰ 3-4 ਗੱਡੀਆਂ ਹੁੰਦੀਆਂ ਅੱਗੇ ਲਾ ਲੈਂਦਾ ਹਨਾ।
ਜੀ,
ਪਰ ਇਹਨਾਂ ਦਾ ਤਿਆਗ ਦੇਖੋ, ਇਹਨਾਂ ਕੋਲ 2007 ਮਾਡਲ ਗੱਡੀ ਹੈ ਇਨੋਵਾ, ਉਹ ਮੋਡੀਫਾਈ ਕਰਾਈ ਹੋਈ ਹੈ, ਉਹਨੂੰ ਹੀ ਨਹੀਂ ਬਦਲਦੇ ਕਹਿੰਦੇ ਮੈਨੂੰ ਤਾਂ ਅੰਬੈਸਡਰ 'ਚ ਬਹੁਤ ਆਨੰਦ ਹੈ, ਕਹਿੰਦੇ ਅਸੀਂ ਤਾਂ ਅੰਬੈਸਡਰ 'ਚ ਜਾ ਕੇ ਵੀ ਖੁਸ਼ ਹਾਂ, ਮਰੂਤੀ 'ਚ ਜਾ ਕੇ ਵੀ ਖੁਸ਼ ਹਾਂ।
ਜੀ, ਜੀ।
ਇੱਕ ਪ੍ਰੇਮੀ ਆ ਗਿਆ ਮੋਹਾਲੀ ਦਾ, ਸਾਨੂੰ ਕੋਈ ਦੱਸਦਾ ਸੀ, ਉਹ ਕਹਿੰਦਾ ਵੀ ਮੈਂ ਨਵੀਂ ਗੱਡੀ ਦੇਣੀ ਹੈ। ਬਾਬਾ ਜੀ ਕਹਿੰਦੇ ਤੂੰ ਆ ਵੀ ਲੈ ਜਾ, ਮੈਨੂੰ ਇਹ ਵੀ ਨਹੀਂ ਚਾਹੀਦੀ।
ਜੀ।
ਨਵਾਂ ਕੱਪੜਾ ਨਹੀਂ, ਨਵੀਂ ਗੱਡੀ ਨਹੀਂ, ਸਾਦਗੀ। ਤੁਸੀਂ ਉਹਨਾਂ ਨੂੰ ਪਛਾਣ ਨਹੀਂ ਸਕਦੇ ਜੇ ਆ ਕੇ ਇੱਥੇ ਬਹਿ ਜਾਣ, ਜਿਹਨੂੰ ਨਹੀਂ ਪਤਾ ਨਾ, ਉਹ ਪਛਾਣ ਨਹੀਂ ਸਕਦਾ ਵੀ ਇਹ ਸੰਤ ਨੇ ਜਾਂ ਕੋਈ ਇਹ ਸੰਪਰਦਾ ਦੇ ਮੁਖੀ ਨੇ, ਹੰਸਾਲੀ ਸਾਹਿਬ ਦੇ ਮੁਖੀ ਨੇ।
ਹਾਂਜੀ,
ਇੰਨੀ ਸਾਦਗੀ। ਇੱਕ ਵਾਰੀ ਤਾਂ ਕਹਿੰਦੇ ਮੈਂ ਬਾਬਾ ਜੀ ਦੇ ਕੋਲ ਖੜਾ, ਕਹਿੰਦੇ ਮੇਰੇ ਹੱਥ ਤੇ ਨਾ ਉਹ ਘੜੀ ਬੰਨੀ ਹੋਈ ਸੀ, ਉਹਨੂੰ ਕਾਲੇ ਰੰਗ ਦਾ ਉਹ ਸੀ ਪਟਾ, ਚੇਨ ਹੋਣੀ ਹੈ ਜਾਂ ਪਟਾ ਕੋਈ ਲੈਦਰ ਦਾ ਹੋਣਾ।
ਜੀ,
ਕਹਿੰਦੇ ਮੈਨੂੰ ਕਹਿੰਦੇ ਆਹ ਕੀ ਕਾਲੇ ਜਿਹੇ ਰੰਗ ਦੀ ਘੜੀ ਬੰਨੀ ਹੋਈ, ਲਾ ਦੇ। ਕਹਿੰਦੇ ਆਪਾਂ ਕਿਹਾ ਸੱਤ ਬਚਨ ਜੀ।